ਸਿਵਲ ਹਸਪਤਾਲ ਫਾਜ਼ਿਲਕਾ ਵਿੱਚ ਆਉਣ ਵਾਲੇ ਮਰੀਜ਼ ਪੀਣ ਵਾਲੇ ਸਾਫ਼ ਪਾਣੀ ਵਰਗੀਆਂ ਬੁਨਿਆਦੀ ਸਹੂਲਤਾਂ ਤੋਂ ਵਾਂਝੇ ਹਨ। ਉਹਨਾਂ ਦਾ ਕਹਿਣਾ ਹੈ ਕਿ ਇੱਥੇ ਲਗਾਏ ਗਏ ਆਰਓ ਵਿੱਚ ਅਕਸਰ ਪਾਣੀ ਨਹੀਂ ਆਉਂਦਾ ਅਤੇ ਜੇਕਰ ਇਹਨਾਂ ਵਿੱਚ ਪਾਣੀ ਆਉਂਦਾ ਹੈ ਤਾਂ ਉਹ ਵੀ ਪੀਣ ਯੋਗ ਨਹੀਂ ਹੁੰਦਾ, ਜਿਸ ਕਾਰਨ ਇੱਥੇ ਆਉਣ ਵਾਲੇ ਮਰੀਜ਼ਾਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ। ਉਧਰ ਐਸਐਮਓ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਆਰਓ ਠੀਕ ਕਰਵਾ ਦਿੱਤੇ ਗਏ ਹਨ।
ਪਾਣੀ ਦਾ ਕੋਈ ਪ੍ਰਬੰਧ ਨਹੀਂ ਜੀ, ਪਾਣੀ ਖਾਰਾ ਹੈ ਇੱਥੇ, ਬਾਹਰ ਵੀ ਖਾਰਾ, ਸਾਰੇ ਹਸਪਤਾਲ ਵਿੱਚ ਕੋਈ ਪਾਣੀ ਦਾ ਪ੍ਰਬੰਧ ਹੈ ਨਹੀਂ ਜੀ। ਪਾਣੀ ਹੈ ਨਹੀਂ ਜੀ ਸਰ ਇੱਥੇ, ਹਾਂ, ਬਿਲਕੁਲ ਪਾਣੀ ਹੈ ਨਹੀਂ ਜੀ। ਹਾਂ। ਬੁਰਾ ਹਾਲ ਹੈ ਜੀ ਇੱਥੇ, ਬੜੀ ਦੁਨੀਆ ਔਖੀ ਹੈ ਜੀ, ਹਸਪਤਾਲ ਵਿੱਚ ਪਾਣੀ ਨਹੀਂ ਹੈ ਜੀ। ਮੁੱਲ ਲਿਆਉਂਦੇ ਆ ਜੀ ਬਾਹਰੋਂ, ਬਰਫ਼ ਠੰਡਾ ਲਿਆਉਂਦੇ ਆ ਜੀ ਨਾਲ ਪਾਣੀ ਦਾ। ਮੁੱਲ ਜੀ 20 ਰੁਪਏ ਦੀ ਲਾਉਂਦੇ ਆ ਜੀ ਬੋਤਲ। ਖਾਰੇ 'ਚ ਹੀ ਹੈ ਨਹੀਂ ਪ੍ਰਬੰਧ ਜੀ, ਬਾਹਰ ਧੁੱਪੇ ਘੜੇ ਰੱਖੇ ਪਏ ਆ ਥੱਲੇ ਬਾਹਰ। ਹਾਂ, ਉਹ ਖਾਰਾ ਪਾਣੀ ਆ ਉਹਨਾਂ ਵਿੱਚ। ਨਹੀਂ ਹੈ ਜੀ, ਨਹੀਂ ਲੈ ਕੋਲ ਪਾਣੀ। ਸਾਫ ਸਫਾਈ ਤਾਂ ਠੀਕ ਠਾਕ ਹੈ ਜੀ, ਬਾਕੀ ਪਾਣੀ ਦਾ ਉਹ ਇੰਤਜ਼ਾਮ ਮਾੜਾ ਹੈ ਜੀ। ਹਾਂ, ਪਾਣੀ ਦਾ ਪ੍ਰਬੰਧ ਹੋਣਾ ਚਾਹੀਦਾ ਜੀ। ਅਬੋਹਰ ਵਿੱਚ ਇੰਨੀ ਸੁਵਿਧਾ ਹੈਗੀ ਹੈ ਕਿ ਅਸੀਂ 10 ਸਾਲ ਹੋ ਗਏ ਅਬੋਹਰ ਹੀ ਜਾਂਦੇ ਆ। ਕੱਲ ਮੇਰੀ ਮਾਤਾ ਦੇ ਮਾਂ ਢੱਠੇ ਨੇ ਟੱਕਰ ਮਾਰੀ, ਸ਼ਾਮ ਨੂੰ 7 ਵਜੇ ਜੀ ਲੈ ਕੇ ਆਏ ਆ। ਫਿਰ ਰਾਤ ਨੂੰ ਕੋਈ ਪ੍ਰਬੰਧ ਨਹੀਂ ਸੀ ਜਾਂ ਕੋਈ ਚੰਗੀ ਚੀਜ਼ ਨਹੀਂ ਸੀ ਜੀ। ਦੇਖੋ ਜੀ, ਜ਼ਿਲ੍ਹਾ ਹੋਣ ਕਰਕੇ ਹੋਣਾ ਚਾਹੀਦਾ ਜ਼ਰੂਰ ਜੀ, ਹਾਂ।
ਮੇਰਾ ਨਾਂ ਜਗੀਰ ਕੌਰ ਹੈ। ਪਾਣੀ ਪੂਣੀ ਦਾ ਇੰਤਜ਼ਾਮ ਹੈ ਨਹੀਂ ਗਾ ਇੱਥੇ ਤਾਂ, ਬਹੁਤ ਹੀ ਨਰਕ ਵੱਜਿਆ ਪਿਆ।
ਇੱਥੇ ਦਾਖਲ ਹੈਗੇ ਹੋ?
ਹਾਂਜੀ, ਹਾਂਜੀ।
ਕਿੰਨੇ ਦਿਨਾਂ ਤੋਂ ਦਾਖਲ ਹੈਗੇ ਹੋ?
ਸਾਨੂੰ ਹੋ ਗਿਆ 2 ਦਿਨ।
ਠੀਕ ਹੈ, ਪਾਣੀ ਦਾ ਕੋਈ ਪ੍ਰਬੰਧ ਨਹੀਂ ਹੈ?
ਕੋਈ ਪ੍ਰਬੰਧ ਨਹੀਂ ਹੈ।
ਫਿਰ ਪਾਣੀ ਕਿਸ ਤਰ੍ਹਾਂ ਪੀਂਦੇ ਹੋ ਤੁਸੀਂ?
ਅਸੀਂ ਤਾਂ ਬਾਹਰੋਂ ਲਿਆ ਕੇ ਪੀਂਦੇ ਹਾਂ। ਇੱਥੇ ਅਸੀਂ ਤਾਂ ਪੀਤਾ ਹੀ ਨਹੀਂ, ਅਸੀਂ ਤਾਂ ਬਾਹਰੋਂ ਲਿਆਈਦਾ। ਕੋਈ ਇੱਥੇ ਸਾਫ਼ ਸਫਾਈ ਦਾ ਕੋਈ ਪ੍ਰਬੰਧ ਹੈ ਹੀ ਨਹੀਂ। ਅਸੀਂ ਤਾਂ ਕਹਿੰਦੇ ਵੀ ਸਫਾਈ ਹੋਣੀ ਚਾਹੀਦੀ ਪੂਰੀ। ਇਹ ਥੋੜਾ ਹੈਗਾ ਵੀ ਜੇ ਆਉਣ ਜਾਣ ਵਾਸਤੇ ਵੀ ਜਿਹੜੇ ਵੀ ਐਨੀ ਪਬਲਿਕ ਆਉਂਦੀ ਹੈ ਤੇ ਕਿਸ ਵਾਸਤੇ ਆਉਂਦੀ, ਜੇ ਨਰਕ ਹੀ ਨਿਰਾ ਵੱਜਿਆ ਪਿਆ ਹੋਵੇ। ਪੀਣ ਦਾ ਵੀ ਹੋਣਾ ਚਾਹੀਦਾ ਵੀ ਉਹ ਵੀ ਬਾਥਰੂਮ ਬੂਥਰੂਮ ਕਈ ਜਾਣਾ ਆਣਾ ਕਿਸੇ ਨੇ, ਕੋਈ ਪ੍ਰਬੰਧ ਹੈ ਹੀ ਨਹੀਂ।